ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਜੱਟਾਂ ਦੀ ਗੁੱਡੀ ਆਈ ਹੈ ਜੀ। ਕੁੜੀ ਨੂੰ ਅੱਖਾਂ ਤੋਂ ਦਿਖਦਾ ਨਹੀਂ ਹੈਗਾ, ਦੀਂਹਦਾ ਨਹੀਂ ਹੈਗਾ ਜੀ, ਉਹਨੂੰ ਪੈਨਸ਼ਨ ਲੱਗੀ ਹੋਈ ਹੈ ਤੇ ਪੈਨਸ਼ਨ ਦੀ ਕੋਈ ਆਪਦੇ ਘਰੇ ਕੋਈ ਕੰਮ ਵਾਲੀ ਰੱਖ ਲੈਣ। ਜੇ ਕੋਈ ਮੇਰਾ ਵੀਰ 2-2.5 ਕਿੱਲੇ ਵਾਲਾ, ਜੱਟਾਂ ਦੀ ਕੁੜੀ ਅੰਨ੍ਹੀ ਹੈ ਜੀ, ਅੱਖਾਂ ਤੋਂ ਬਿਲਕੁਲ ਨਹੀਂ ਦਿਸਦਾ ਹੈਗਾ, 22 ਸਾਲ ਉਮਰ ਹੈ। ਜੇ ਕੋਈ ਮੁੰਡਾ ਹੈਗਾ ਤਾਂ ਰੱਖ ਲੂਗਾ ਭੈਣ ਨੂੰ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵੀਰ ਆਇਆ ਹੈ ਜੀ, ਜੱਟਾਂ ਦਾ ਮੁੰਡਾ ਹੈ, 33-34 ਸਾਲ ਉਮਰ ਹੈ ਸਾਰੀ। ਤੇ ਕੁੜੀ ਜ਼ਿਆਦਾ ਪੜ੍ਹੀ ਲਿਖੀ ਚਾਹੀਦੀ ਹੈ, ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਫਿਰ ਮਾਸਟਰ ਡਿਗਰੀ ਕਰੀ ਹੋਵੇ ਕੁੜੀ ਦੀ। ਤੇ ਆਪਾਂ ਨੂੰ ਜ਼ਿਆਦਾ ਪੜ੍ਹਾਈ ਵਾਲੀ ਕੁੜੀ ਚਾਹੀਦੀ ਹੈ। 27-28 ਸਾਲ ਕੁੜੀ ਦੀ ਉਮਰ ਹੋਵੇ ਜੀ, ਮੁੰਡੇ ਦੀ ਉਮਰ ਹੈਗੀ 33-34 ਸਾਲ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ 90 ਬੋਰਨ ਇੱਕ ਭੈਣ ਆਈ ਹੈ ਜੀ ਡਿਵੋਰਸ ਵਾਲੀ। ਤੇ ਮੁੰਡਾ ਆਪਾਂ ਨੂੰ ਜੱਟਾਂ ਦਾ ਚਾਹੀਦਾ ਕਿਉਂਕਿ ਕੁੜੀ ਵੀ ਜੱਟਾਂ ਦੀ ਹੋਈ ਹੈ ਤੇ ਭੈਣ ਦੀ ਉਮਰ ਬਣਦੀ ਹੈ 33-34 ਕੁ ਸਾਲ, ਉਹ ਹਿਸਾਬ ਨਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜੇ ਕੋਈ ਮੇਰਾ ਵੀਰ 5-7 ਕਿੱਲਿਆਂ ਦੇ ਵਿੱਚ ਹੈਗਾ ਤਾਂ ਆਪਾਂ ਨੂੰ ਇਹ ਭੈਣ ਲਈ ਮੁੰਡਾ ਚਾਹੀਦਾ ਜੀ, ਇਹ ਤੋਂ ਵੱਡਾ। ਵੀਡੀਓ ਨੂੰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਭੈਣ ਦੀ ਕਰੀ ਹੋਈ ਹੈ ਬੀਐਸਸੀ ਨਰਸਿੰਗ, ਭੈਣ ਦੀ ਉਮਰ ਹੈਗੀ ਹੈ 28 ਸਾਲ, ਜੱਟਾਂ ਦੀ ਕੁੜੀ ਹੈ ਜੀ। ਆਪਾਂ ਨੂੰ ਮੁੰਡਾ ਬਾਹਰਲਾ ਚਾਹੀਦਾ, ਕੈਨੇਡਾ 'ਚ ਜਾਂ ਅਮਰੀਕਾ ਦੇ ਵਿੱਚ ਪੱਕਾ ਹੋਵੇ ਜੀ ਮੁੰਡਾ, ਤੇ ਉਦੋਂ ਬਾਅਦ 'ਚ ਆਸਟ੍ਰੇਲੀਆ ਵੀ ਚੱਲ ਜੂਗਾ। ਤੇ ਇਹ ਤਿੰਨ ਕੰਟਰੀਆਂ ਦੇ ਵਿੱਚ ਜੇ ਕੋਈ ਮੁੰਡਾ ਭੈਣ ਤੋਂ ਬੜਾ 1-2 ਸਾਲ ਹੈਗਾ ਤਾਂ ਆਪਣੇ ਨਾਲ ਸੰਪਰਕ ਕਰੋ। ਜ਼ਮੀਨ 7-8 ਕਿੱਲੇ ਚੱਲ ਜਾਣਗੇ ਜੀ। ਧੰਨਵਾਦ।